ਆਹੋ, ਕੱਲ੍ਹ ਨੂੰ ਆਉਂਗਾ, ਆਵਾਂਗੇ।
ਯਾਤਰਾ ਕਿਸੇ ਧਾਰਮਿਕ ਸਥਾਨ ਦੀ, ਉਹਨੇ ਤੁਹਾਨੂੰ ਬੜਾ ਕੁਝ ਸਿਖਾਉਣਾ। ਉਹ ਜਿਹੜੇ ਸਨ ਸਾਡੇ ਪੁਰਾਣੇ ਬਜ਼ੁਰਗ, ਉਹ ਪੈਦਲ। ਤੇ ਜਦੋਂ ਇਹੋ ਜਿਹਾ ਮਾਹੌਲ ਸੀ, ਫਿਰ ਘਰਦਿਆਂ ਨੇ ਮੀਰਾਂ ਨਾਲ ਗੱਲ ਕੀਤੀ, ਕਹਿੰਦੇ ਇੱਥੇ ਲੋਕ ਰਹਿਣ ਲੱਗ ਗਏ, ਫਿਰ ਉਹ ਯਾਤਰਾ ਕਾਹਦੀ ਰਹਿ ਜਾਂਦੀ? ਅੱਗੇ ਮੀਰਾਂ ਨੇ ਆਹ ਗੱਲ ਕਹੀ ਨਾ, ਮੈਂ ਕੀ ਲੈਣਾ ਇਹ ਜਾ ਕੇ ਮੈਨੂੰ ਮੇਰਾ ਗੁਰੂ ਮਿਲ ਗਿਆ।
ਜੈਕਾਰਾ ਬਾਬਾ ਦੁੱਧਾਧਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਪਰਮ ਸਤਿਕਾਰ ਸਾਧ ਅੱਜ ਡੇਰਾ ਬਾਬਾ ਦੁੱਧਾਧਾਰੀ ਭਾਮ ਹੁਸ਼ਿਆਰਪੁਰ ਵਿਖੇ ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ ਤਪੋਸਥਾਨਾਂ ਤੇ ਮਹਾਪੁਰਸ਼ਾਂ ਦੀ ਚਲਾਈ ਹੋਈ ਮਰਯਾਦਾ ਅਨੁਸਾਰ ਪ੍ਰਬੰਧਕ ਕਮੇਟੀ ਨੇ ਅੱਜ ਸਾਲਾਨਾ ਜੋੜ ਮੇਲਾ ਮਨਾਇਆ ਹੈ ਔਰ ਬੜੀ ਦੂਰ ਤੋਂ ਸੰਗਤਾਂ ਨੇ ਆ ਕੇ ਸਤਿਗੁਰਾਂ ਦੇ ਦਰਬਾਰ ਵਿੱਚ ਹਾਜ਼ਰੀਆਂ ਭਰੀਆਂ ਔਰ ਕੀਰਤਨੀ ਜਥਿਆਂ ਨੇ ਸਤਿਗੁਰਾਂ ਦੀ ਬਾਣੀ ਦੇ ਨਾਲ ਜੁੜਿਆ ਹੈ। ਔਰ ਸਾਰੀਆਂ ਸੰਗਤਾਂ ਵਾਸਤੇ ਪ੍ਰਬੰਧਕ ਕਮੇਟੀ ਨੇ ਸਾਰੀ ਤਰ੍ਹਾਂ ਦੇ ਹੀ ਪ੍ਰਬੰਧ ਕੀਤੇ। ਸਾਰੀਆਂ ਸੰਗਤਾਂ ਬੜੀ ਖੁਸ਼ੀ ਦੇ ਨਾਲ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਆ ਕੇ ਸੀਸਾਂ ਨਿਵਾਉਂਦੀਆਂ ਨੇ ਔਰ ਅਰਦਾਸ ਬੇਨਤੀਆਂ ਕਰਦੇ। ਧੰਨ ਧੰਨ ਬਾਬਾ ਬੂਟਾ ਦਾਸ ਮਹਾਰਾਜ ਜੀ ਸਾਰੀਆਂ ਸੰਗਤਾਂ ਦੀਆਂ ਜੋ ਆਸਾਂ ਮਨਸਾ ਮੁਰਾਦਾਂ ਨੇ ਪੂਰਨ ਕਰਦੇ ਨੇ। ਇਹ ਜੋ ਮਾਘੀ ਦਾ ਤਿਉਹਾਰ ਹੈ, ਇਹ ਸ਼ੁਰੂ ਤੋਂ ਹੀ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਮਨਾਇਆ ਜਾ। ਪ੍ਰਬੰਧਕ ਕਮੇਟੀ ਨੇ ਬਹੁਤ ਕੀਤਾ ਹੈ। ਤੋਂ ਸਾਰੀਆਂ ਸੰਗਤਾਂ ਨੂੰ ਇਸ ਮੇਲੇ ਦੀਆਂ ਦਾਸ ਵੱਲੋਂ ਔਰ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈਆਂ ਜੀ। ਸਾਰੀਆਂ ਸੰਗਤਾਂ ਦੇ ਜੀ ਆਇਆਂ ਤੇ ਬਹੁਤ ਬਹੁਤ ਧੰਨਵਾਦ ਜੀ। ਜੈਕਾਰਾ ਬਾਬਾ ਦੁੱਧਾਧਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲੇ ਸਾਚੇ ਦਰਬਾਰ ਕੀ। ਇਹ ਸੰਤ ਡੇਰਾ ਪੂਰਨ ਦਾਸ ਜੀ ਜੋ ਪਿੰਡ ਭਾਮ ਵਿਖੇ ਸਥਿਤ ਹੈ। ਇਹ ਡੇਰੇ ਦੀ ਮਹੱਤਤਾ ਬਹੁਤ ਜ਼ਿਆਦਾ ਹੈ। ਇੱਥੇ ਹਰ ਗਰੀਬ ਦਾ ਦੁੱਖੜਾ ਸੁਣਿਆ ਜਾਂਦਾ, ਹਰ ਬੇਔਲਾਦੇ ਦੀ ਔਲਾਦ ਝੋਲੀ ਭਰੀ ਜਾਂਦੀ ਹੈ। ਇਹ ਸਤਿਗੁਰ ਜਿਹੜੇ ਨੇ, ਜਿੱਥੇ ਆਪਾਂ ਭਾਮ ਵਿਖੇ ਪਹੁੰਚੇ ਹਾਂ, ਇਹ ਡੇਰਾ ਬਹੁਤ ਕਰਨੀ ਵਾਲਾ ਡੇਰਾ ਹੈ ਔਰ ਸੰਗਤਾਂ ਇੱਥੇ ਬਹੁਤ ਸ਼ਰਧਾ ਨਾਲ ਆਉਂਦੀਆਂ ਨੇ ਔਰ ਜੋ ਸੰਗਤਾਂ ਆਈਆਂ ਨੇ, ਸਭ ਆਪਣੇ ਆਪਣੀਆਂ ਮੁਰਾਦਾਂ ਪੂਰੀਆਂ ਕਰਕੇ ਜਾਂਦੀਆਂ ਨੇ। ਤੇ ਕਮੇਟੀ ਵੱਲੋਂ ਜੋ ਡੇਰਾ ਚਲਾਇਆ ਜਾਂਦਾ ਹੈ, ਬਹੁਤ ਵਧੀਆ ਤਰੀਕੇ ਨਾਲ ਬੜੀ ਸੰਗਤ ਦੀ ਸੇਵਾ ਤਹਿਤ ਕੰਮ ਕੀਤਾ ਜਾਂਦਾ ਹੈ। ਲੰਗਰ ਅਟੁੱਟ ਵਰਤੇ ਜਾਂਦੇ ਨੇ, ਚਾਹ ਪਕੌੜਿਆਂ ਦੇ ਲੰਗਰ ਚੱਲਦੇ ਨੇ ਤੇ ਆਈਆਂ ਹੋਈਆਂ ਸੰਗਤਾਂ ਦਾ ਇਹ ਬਹੁਤ ਦਿਲੋਂ ਧੰਨਵਾਦ ਕਰਦੇ ਨੇ। ਤੇ ਹੁਣ ਇਹਨਾਂ ਨੇ ਨਵਾਂ ਕੰਮ ਸ਼ੁਰੂ ਕੀਤਾ, ਜੋ ਕੀਰਤਨੀ ਜਥਾ ਅਨੰਦਪੁਰ ਸਾਹਿਬ ਤੋਂ ਆਏ ਨੇ, ਉਹਨਾਂ ਨੇ ਕੀਰਤਨ ਨਾਲ ਆਪਣੀ ਸੰਗਤਾਂ ਨੂੰ ਨਿਹਾਲ ਕੀਤਾ। ਅਸੀਂ ਇਹਨਾਂ ਕਮੇਟੀ ਦਾ ਔਰ ਆਏ ਹੋਏ ਸੰਤ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਧੰਨਵਾਦ ਹਾਂ। ਜੈ ਬੋਲੇ ਸੰਤਾਂ ਦੀ, ਸੱਚੇ ਦਰਬਾਰ ਕੀ ਜੈ।
ਕੀਰਤਨੀ ਰਾਜਨਦੀਪ, ਜਿਨੇ ਆਪਣਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਮਹਾਪੁਰਸ਼ ਚੜ੍ਹਦੀ ਕਲਾ ਬਖਸ਼ਣ ਜਿਹੜੀ ਜਿਹੜੀਆਂ ਸੰਗਤਾਂ ਨੇ ਹਾਜ਼ਰੀ ਡੇਰੇ 'ਚ ਲਾਈ ਜੀ। ਜੈ ਸੰਤਾਂ ਦੀ ਜੀ।
ਇੱਕ ਅੱਧੀ ਬੋਲਿਓ ਸੰਤਾਂ ਦਾ ਵਿਸ਼ੇਸ਼ ਤੌਰ ਤੇ ਪਹੁੰਚੇ ਆ।
ਹਾਂ, ਕਰਤਾ ਜੀ, ਧੰਨਵਾਦ। ਹਾਂਜੀ, ਕਰਤਾ। ਤੁਸੀਂ ਕੁਝ ਕਹੋਗੇ?